ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਵੇਂ ਫੋਰਮਾਂ ਦੇ ਸੱਦੇ ਤੇ ਐਸਕੇਐਮ ਨਾਨ ਪੋਲੀਟੀਕਲ, ਕੇਐਮਐਮ ਭਾਰਤ, ਪੂਰੇ ਭਾਰਤ ਦੇ ਵਿੱਚ ਮੋਦੀ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿਆ ਹੋਇਆ। ਆਹ ਜਿਹੜਾ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਜਿਹੜੇ ਲਗਾਤਾਰ 11 ਮਹੀਨੇ ਦੇ ਲਗਭਗ ਹੋ ਗਏ ਧਰਨੇ ਮੁਜ਼ਾਹਰੇ ਚੱਲ ਰਹੇ ਨੇ। ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, 12 ਮੰਗਾਂ ਨੇ, ਉਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਮੰਗਾਂ ਨੇ, ਆਦੀਵਾਸੀ ਦੀਆਂ ਮੰਗਾਂ ਨੇ। ਜਿਵੇਂ ਬਿਜਲੀ ਦੀ ਮੰਗ ਸਭ ਤੋਂ ਵੱਡੀ ਮੰਗ ਆ, 2020 ਬਿਜਲੀ ਬਿੱਲ ਆ। ਇਹਦੇ ਵਿੱਚ ਆਇਆ ਜਿਵੇਂ ਸਰਕਾਰਾਂ ਨੇ ਹੁਣ ਤੱਕ ਕਾਰਪੋਰੇਟ ਸੈਕਟਰ ਨੇ ਇੰਟਰਨੈਟ ਤੇ ਕਬਜ਼ਾ ਕਰ ਲਿਆ, ਉਵੇਂ ਉਹ ਬਿਜਲੀ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਆ। ਐਮਐਸਪੀ ਗਰੰਟੀ ਕਾਨੂੰਨ ਦੀ ਆਪਾਂ ਗੱਲ ਕਰੀਏ, ਬਹੁਤੀ ਜ਼ਿਆਦਾ ਵੱਡੀ ਮੰਗ ਨਹੀਂ ਹੈਗੀ, ਸਰਕਾਰ ਦੇ ਕਹਿਣ ਅਨੁਸਾਰ ਬਹੁਤ ਵੱਡੀ ਮੰਗ ਆ। ਸਿਰਫ ਗੱਲ ਇੰਨੀ ਓ ਆ ਵੀ ਜੇ ਐਮਐਸਪੀ ਗਰੰਟੀ ਕਾਨੂੰਨ ਬਣਾ ਦਿੰਦੇ ਨੇ, ਇਹਦੇ ਵਿੱਚ ਗੱਲ ਕਰਨਾ ਕਿ ਵੀ ਐਮਐਸਪੀ ਗਰੰਟੀ ਕਾਨੂੰਨ ਬਣਾ ਦਿਓ, ਜੇ ਉਹ ਤੇ ਕੋਈ ਘੱਟ ਖਰੀਦਦਾ ਤਾਂ ਆਪਾਂ ਕੋਈ ਪਰਚਾ ਦਰਜ, ਐਫਆਈਆਰ ਵਗੈਰਾ ਹੋ ਜੇ, ਹੋਰ ਬਹੁਤੀ ਵੱਡੀ ਗੱਲ ਤਾਂ ਹੈ ਨਹੀਂ। ਫਿਰ ਆਪਾਂ ਐਮਐਸਪੀ ਦੇ ਨਾਲ ਉਹਦਾ ਲੁੱਕ ਦੀ ਗੱਲ ਕਰਦੇ ਆ। ਹੁਣ ਜਿਵੇਂ ਕਣਕ ਦੇ ਜਾਂ ਝੋਨੇ ਤੇ ਐਮਐਸਪੀ ਹੈਗੀ ਆ, ਲੋਕਾਂ ਨੂੰ ਪਤਾ ਵੀ ਕਣਕ ਦਾ ਰੇਟ 2200 ਜਾਂ 2300 ਰੁਪਏ ਆ। ਜਿਹੜੇ ਨੇ ਖੇਤੀ ਨਹੀਂ ਕਰਦਾ, ਜਿਹਨੇ ਕਣਕ ਖਰੀਦਣੀ ਹੁੰਦੀ ਆ, ਜੇ ਆਪਾਂ ਨੂੰ ਕਹੀਏ ਵੀ ਕਣਕ ਦਾ ਰੇਟ 3000, ਉਹ ਨਹੀਂ ਮੰਨਦਾ, ਉਹ ਕਹਿ ਦੂਗਾ ਦੇਖੋ ਜੀ ਐਮਐਸਪੀ 2000 ਜਾਂ 2200 ਆ, ਆਪਾਂ ਉਹਨੂੰ ਵੱਧ ਤੋਂ ਵੱਧ 2500 ਰੁਪਏ ਨੂੰ ਦੇ ਸਕਦੇ ਆ। ਐਵੇਂ ਹੁਣ ਆਪਾਂ ਆਲੂ ਜਾਂ ਪਿਆਜ਼ ਦੀ ਗੱਲ ਕਰਦੇ ਆ। ਹੁਣ ਆਲੂ ਜੇ ਖਰੀਦਿਆ ਜਾਂਦਾ 10 ਰੁਪਏ ਕਿਲੋ, ਪਿਆਜ਼ ਵੀ ਐਵੇਂ 10 ਰੁਪਏ ਕਿਲੋ ਜਾਂ 12 ਰੁਪਏ ਕਿਲੋ ਖਰੀਦਿਆ ਜਾਂਦਾ। ਪਰ ਜਦੋਂ ਆਪਾਂ ਉਹਨੂੰ ਵਾਪਸ ਲੈਂਦੇ ਆ, ਅੱਜ ਜਦ ਆਪਾਂ ਗੱਲ ਕਰੀਏ ਤਾਂ 40 ਰੁਪਏ ਕਿਲੋ ਆਲੂ ਵਿਕ ਰਿਹਾ, ਪਿਆਜ਼ ਦੀ ਗੱਲ ਕਰੀਏ 60 ਰੁਪਏ ਕਿਲੋ ਵਿਕ ਰਿਹਾ। ਇਹਦੇ ਕਰਕੇ ਜੇ ਐਮਐਸਪੀ ਗਰੰਟੀ ਕਾਨੂੰਨ ਬਣਦਾ ਵਾ ਤਾਂ ਜਿਹੜੇ ਲੋਕਾਂ ਨੇ ਚੀਜ਼ਾਂ ਵੇਚਣੀਆਂ ਨੇ ਤੇ ਜਿਨ੍ਹਾਂ ਨੇ ਖਰੀਦਣੀਆਂ ਨੇ, ਪੂਰੇ ਭਾਰਤ ਦੇ ਲੋਕਾਂ ਨੂੰ ਫਾਇਦਾ ਹੋਣਾ। ਦੂਜੀ ਗੱਲ, ਜਿਵੇਂ ਡੱਲੇਵਾਲ ਸਾਹਿਬ ਨੂੰ ਅੱਜ ਖਨੌਰੀ ਬਾਰਡਰ ਤੇ 45 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ, ਦੂਜੇ ਪਾਸੇ ਸ਼ੰਭੂ ਬਾਰਡਰ ਤੇ ਵੀ ਲਗਭਗ 11 ਮਹੀਨੇ ਦੇ ਲਗਭਗ ਅੰਦੋਲਨ ਚੱਲਦੇ ਨੂੰ ਹੋ ਗਿਆ। ਉੱਥੇ ਵੀ ਆਪਾਂ ਜੇ ਜਥੇ ਭੇਜਦੇ ਆ, ਖਾਲੀ ਹੱਥ ਆਪਾਂ ਦਿੱਲੀ ਨਹੀਂ ਜਾ ਸਕਦੇ। ਦੇਖੋ, ਜਿਹੜੇ ਪੰਜਾਬ ਦੇ ਲੋਕ ਆਪਣੀ ਰਾਜਧਾਨੀ ਜਾ ਸਕਦੇ, ਹੱਕ ਪੂਰੇ, ਮੰਗਾਂ ਪੂਰੇ ਭਾਰਤ ਦੇ ਨੇ। ਉਹਦੇ ਕਰਕੇ ਜਿਵੇਂ ਪੰਜਾਬ ਦੇ ਲੋਕਾਂ ਨੇ 30 ਤਰੀਕ ਨੂੰ ਪੂਰਾ ਸਮੁੱਚਾ ਪੰਜਾਬ ਬੰਦ ਹੋਇਆ ਤਾਂ ਉਵੇਂ ਹੀ ਅੱਜ ਜਿੰਨੇ ਵੀ ਪੰਜਾਬ ਦੇ 13,000 ਦੇ ਲਗਭਗ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ, ਨਾਲ ਦੀ ਨਾਲ ਮੋਦੀ ਦੇ ਮੂੰਹ ਤੇ ਜੁੱਤੀਆਂ ਵੀ ਮਾਰੀਆਂ ਜਾ ਰਹੀਆਂ ਨੇ। ਆਹ ਦੋਵੇਂ ਫੋਰਮਾਂ ਦਾ ਫੈਸਲਾ ਅੱਜ ਅਸੀਂ ਪਿੰਡ ਸਿਉਣਾ ਦੇ ਵਿੱਚ ਜਿਵੇਂ ਦੋਵੇਂ ਫੋਰਮਾਂ ਨੇ ਸੱਦਾ ਦਿੱਤਾ ਆ, ਉਹਦੇ ਸੱਦੇ ਤਹਿਤ ਨਾਲੇ ਮੋਦੀ ਦਾ ਪੁਤਲਾ ਫੂਕ ਰਹੇ ਆ ਤੇ ਦੂਜੇ ਪਾਸੇ ਮੋਦੀ ਦੇ ਜੁੱਤੇ ਮਾਰਨੇ। ਵੱਡੀ ਗਿਣਤੀ ਵਿੱਚ ਪਿੰਡ ਸਿਉਣਾ ਦੇ ਬੀਬੀਆਂ, ਨੌਜਵਾਨ ਯੂਥ, ਹੋਰ ਸਾਡੇ ਕਿਸਾਨ ਭਰਾ, ਸਾਰੇ ਭੈਣ ਭਰਾ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਕਰੋ ਪਿੱਟ ਸਿਆਪਾ, ਹਾਏ ਹਾਏ। ਜੁੱਤੀਆਂ ਲੈ ਕੇ ਮਾਰ ਦੋ ਹੁਣ ਤੇ ਕੱਢ ਕੇ ਇੱਕ ਇੱਕ ਦੋ ਦੋ ਮਾਰੇ ਢਾਬੇ ਨਾਲ ਜੁੱਤੀਆਂ ਕੱਢੋ ਆਪਦੇ ਆਪਦੇ, ਮਾਰੋ, ਬਣਾਈ ਜਾ। ਆਪ ਜੁੱਤੀਆਂ, ਝੰਡਾ ਨਹੀਂ, ਜੁੱਤੀ। ਹਾਂ, ਜੁੱਤੀਆਂ ਮਾਰੋ ਤੇ ਦੇਖੋ, ਫੜ ਕੇ ਰੱਖ ਇਹਨੂੰ। ਹਾਂ, ਮਾਰੀ ਜਾਓ, ਬਣਾਓ, ਬਣਾਓ, ਮਾਰੋ ਭਾਈ ਸਾਰੇ, ਜਿੰਨੇ ਮਾਰ ਲਓਗੇ ਵਧੀਆ। ਆਓ ਜਿੰਨਾ ਕੁੱਟੋ, ਕੱਲੇ ਕੱਲੇ ਜਾਓ। ਬਸ ਛੱਡ ਛੱਡ, ਬਾਰੀ ਬਾਰੀ ਸਾਰੇ ਮਾਰੀ ਜਾਓ। ਹਾਂ, ਹਾਂ, ਮਾਰ ਲਓ ਸਾਰਾ ਜੁੱਤੀਆਂ ਦੋ ਦੋ, ਜਿਹਦਾ ਮਨ ਆ। ਬਣਾਈ ਜਾ ਸਾਰੇ। ਮਾਰ। ਅੱਜ ਪਿੰਡ ਸਿਉਣੇ ਦੇ ਵਿੱਚ ਤੁਸੀਂ ਦੇਖ ਸਕਦੇ ਆ, ਉਹਨੂੰ ਪ੍ਰਧਾਨ ਨੂੰ ਦਿਓ, ਪ੍ਰਧਾਨ ਆਹ ਹੈ, ਪ੍ਰਧਾਨ ਨੂੰ ਫੜਾਓ। ਅੱਜ ਪਿੰਡ ਸਿਉਣੇ ਵਿੱਚ ਤੁਸੀਂ ਦੇਖ ਸਕਦੇ ਆ, ਮੋਦੀ ਦੇ ਮੂੰਹ ਤੇ ਜੁੱਤੀਆਂ ਵੀ ਮਾਰ ਰਹੇ ਨੇ ਬੀਬੀਆਂ, ਕਿਉਂਕਿ ਹਰ ਇੱਕ ਵਰਗ ਦੇ ਲੋਕ ਦੁਖੀ ਨੇ। ਦੇਖੋ, ਇਹਨਾਂ ਨੇ ਕੁਛ ਨਹੀਂ ਛੱਡਣਾ, ਜਿਵੇਂ ਚਾਹੇ ਦੁਕਾਨਦਾਰ ਵੀ ਨੇ, ਇੱਕ ਮਾਲ ਖੁੱਲਦਾ, 1800 ਦੁਕਾਨ ਬੰਦ ਹੁੰਦੀ ਆ। ਜੇ ਆਪਾਂ ਮੁਲਾਜ਼ਮ ਦੀ ਗੱਲ ਕਰੀਏ, ਸਾਰੇ ਅਦਾਰੇ ਪ੍ਰਾਈਵੇਟ ਹੋ ਗਏ, ਭਰਤੀਆਂ ਬੰਦ ਹੋ ਗਈਆਂ, ਉਹਨਾਂ ਦਾ ਵੀ ਕਿਤੇ ਨਾ ਕਿਤੇ ਆਪਣਾ ਸਾਰਾ ਕੀਤਾ।